ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰੇਵ ਲੀਰ ਕਟਿੰਗ ਕਰਾਂਗੇ ਜੀ। ਇਹਦੀ ਆਪਾਂ ਡੋਰੀ ਬਣਾਵਾਂਗੇ। ਭਾਵੇਂ ਇਹਦੇ ਇਹ ਡੋਰੀ ਦੀ ਵਰਤੋਂ ਜੀ ਲਟਕਣ ਲਗਾਉਣ ਲਈ ਕੀਤੀ ਜਾਂਦੀ ਹੈ, ਗਲੇ ਤੇ ਵੀ ਡਿਜ਼ਾਈਨ ਬਣ ਜਾਂਦੇ ਨੇ ਇਸ ਨਾਲ, ਤੇ ਬਾਜੂ ਤੇ ਵੀ ਕਈ ਵਾਰੀ ਡਿਜ਼ਾਈਨ ਡੋਰੀ ਨਾਲ ਬਣਾ ਸਕਦੇ ਹਾਂ ਆਪਾਂ। ਉਹ ਅਲੱਗ-ਅਲੱਗ ਤਰੀਕੇ ਨੇ ਜੀ। ਆਪਾਂ ਪਹਿਲਾਂ ਡੋਰੀ ਬਣਾਵਾਂਗੇ। ਇਹਦੀ ਜਿਹੜੀ ਸਿਲਾਈ ਹੁੰਦੀ ਹੈ, ਇਹ ਅੰਦਰੇ ਚਲੀ ਜਾਂਦੀ ਹੈ। ਇਹਦੀ ਅੰਡਰਗਰਾਊਂਡ ਸਿਲਾਈ ਹੁੰਦੀ ਹੈਗੀ, ਇਹਨੂੰ ਪਲਟਿਆ ਜਾਂਦਾ ਹੈਗਾ। ਆਪਾਂ ਇਹਨੂੰ ਤੁਹਾਨੂੰ ਪਲਟਣ ਦਾ ਵੀ ਸਹੀ ਤਰੀਕਾ ਦੱਸਾਂਗੇ। ਪਹਿਲਾਂ ਆਪਾਂ ਨੂੰ ਰੇਵ ਲੀਰ ਚਾਹੀਦੀ ਹੈ ਜੀ, ਮਤਲਬ ਕਿ ਟੇਢੀ, ਠੀਕ ਹੈ ਜੀ। ਆਪਾਂ ਨੂੰ ਇਹਦੀ ਚੌੜਾਈ ਚਾਹੀਦੀ ਹੈਗੀ ਡੇਢ ਇੰਚ। ਜੇਕਰ ਤੁਹਾਡੇ ਕੋਲੇ ਕੱਪੜਾ ਥੋੜ੍ਹਾ ਜਿਹਾ ਘੱਟ ਹੈ ਤਾਂ ਤੁਸੀਂ ਸਵਾ ਇੰਚ ਵੀ ਰੱਖ ਸਕਦੇ ਹੋ। ਇੱਕ ਦੂਸਰਾ ਆਪਾਂ ਤੁਹਾਨੂੰ ਦੱਸਾਂਗੇ ਜੀ ਰੇਵ ਲੀਰ ਦੇ ਵਿੱਚ ਜੋੜ ਕਿਵੇਂ ਪਾਈਏ, ਹੈ ਨਾ। ਇਹਦੇ ਵਿੱਚ ਜੋੜ ਪਾਉਣਾ ਥੋੜ੍ਹਾ ਜਿਹਾ ਐਂ ਲੱਗਦਾ ਹੁੰਦਾ ਵੀ ਜੋੜ ਕਿਵੇਂ ਪਊ ਇਹਦੇ ਵਿੱਚ, ਅਤੇ ਤੁਹਾਨੂੰ ਜੋੜ ਪਾਉਣ ਦਾ ਵੀ ਸਹੀ ਤਰੀਕਾ ਦੱਸਾਂਗੇ। ਆਪਾਂ ਨੇ ਇਹ ਕੱਟ ਕਟਿੰਗ ਕਰ ਲਈ ਹੈ ਜੀ ਇੱਕ ਪੱਟੀ, ਦੂਸਰੀ ਪੱਟੀ ਵੀ ਆਪਾਂ ਐਵੇਂ ਕਟਿੰਗ ਕਰ ਲਾਂਗੇ ਰੇਵ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਹ ਦੂਸਰੀ ਪੱਟੀ ਵੀ ਆਪਾਂ ਇਸ ਇੱਥੋਂ ਕਟਿੰਗ ਕਰ ਲਾਂਗੇ। ਇੱਧਰੋਂ ਤੁਸੀਂ ਚਾਹੇ ਜਿੰਨੀਆਂ ਮਰਜ਼ੀ ਪੱਟੀਆਂ ਕੱਟੀ ਜਾਓ ਜੀ, ਆਪਾਂ ਇਹਦੇ ਵਿੱਚ ਜੋੜ ਪਾ ਕੇ ਬਣਾ ਸਕਦੇ ਹਾਂ, ਜਿੱਡੀ ਮਰਜ਼ੀ ਲੰਬੀ ਡੋਰੀ ਬਣਾ ਲਿਓ। ਇਹ ਦੇਖੋ ਜੀ, ਆਪਣੇ ਕੋਲ ਦੋ ਜਿਹੜੀਆਂ ਪੱਟੀਆਂ ਨੇ ਇਹ ਆਪਾਂ ਕਟਿੰਗ ਕਰ ਲਈਆਂ ਨੇ। ਇਹਦੇ ਵਿੱਚ ਹੁਣ ਆਪਾਂ ਨੇ ਜੋੜ ਪਾਉਣਾ ਇਹਦਾ। ਜਿਵੇਂ ਦੇਖੋ, ਉੱਪਰਲੇ ਪਾਸੇ ਵਾਲਾ ਜਿਹੜਾ ਉਹ ਹੈ, ਉਹ ਵਧਵਾਂ ਗਾ, ਹੈ ਨਾ। ਇਹ ਆਪਾਂ ਨੇ ਐਵੇਂ ਨਹੀਂ ਰੱਖਣੇ ਵੀ ਦੋਨੋਂ ਸਾਈਡ ਵਧਣ ਵਾਲੇ ਪਾਸੇ ਆਪਾਂ ਜੋੜ ਪਾ ਦਈਏ। ਇਸ ਤਰੀਕੇ ਨਾਲ ਆਪਣਾ ਜੋੜ ਗਲਤ ਪਊਗਾ ਜੀ। ਆਪਾਂ ਨੇ ਜਿਹੜੇ ਪਾਸਿਓਂ ਇੱਕ ਪਾਸੇ ਪੱਟੀ ਦਾ ਪਾਸਾ ਵਧਵਾਂ, ਇੱਕ ਪਾਸਿਓਂ ਦੂਸਰੀ ਦਾ ਵਧਵੇਂ ਵਾਲੇ ਪਾਸੇ ਘਟਵਾਂ ਪਾਸਾ, ਐਵੇਂ ਰੱਖ ਕੇ ਆਪਾਂ ਨੇ ਸਿਲਾਈ ਲਾਉਣੀ ਆ। ਉਹਦੇ ਨਾਲ ਆਪਣਾ ਜੋੜ ਹੈ ਜਿਹੜਾ ਬਿਲਕੁਲ ਸਹੀ ਪਊਗਾ। ਇੱਕ ਜਿਹੜੀ ਆਪਾਂ ਬਿਲਕੁਲ ਪੈਰ ਜਿੰਨੀ ਕੁ, ਇੱਕ ਸੂਤ ਜਿੰਨਾ ਕਹਿ ਸਕਦੇ ਹੋ, ਇੰਨੀ ਚੁੰਝ ਜਿਹੀ ਬਾਹਰ ਵਧਾ ਕੇ ਰੱਖਣੀ ਆ ਦੋਨੋਂ ਪਾਸੇ ਦੇ ਕੱਪੜਿਆਂ ਦੀ। ਉਹਦੇ ਨਾਲ ਆਪਣਾ ਜੋੜ ਬਿਲਕੁਲ ਸਹੀ ਪਊਗਾ। ਜੇ ਆਪਾਂ ਕੱਪੜਾ ਇਕਸਾਰ ਕਰਨ ਲੱਗ ਗਏ, ਫਿਰ ਆਪਣਾ ਜਿਹੜਾ ਜਦੋਂ ਸਿਲਾਈ ਕਰਕੇ ਆਪਾਂ ਸਿੱਧਾ ਕਰਾਂਗੇ ਇਹਨੂੰ, ਤਾਂ ਆਪਣਾ ਕੱਪੜਾ ਉੱਪਰ ਨੀਚੇ ਹੋਊਗਾ, ਵੀ ਅੱਗੇ ਪਿੱਛੇ ਹੋ ਜਾਂਦਾ ਗਾ। ਇਸ ਕਰਕੇ ਥੋੜ੍ਹੇ ਥੋੜ੍ਹੇ ਚੁੰਝਾਂ ਜਿਹੀਆਂ ਇਹਦੀਆਂ, ਵੀ ਜੇਕਰ ਦੇਸੀ ਭਾਸ਼ਾ ਦੇ ਵਿੱਚ ਕਹੀਏ ਵੀ ਥੋੜ੍ਹੇ ਥੋੜ੍ਹੀਆਂ ਇਹਦੀਆਂ ਚੁੰਝਾਂ ਜਿਹੀਆਂ ਵਧਵੀਆਂ ਘਟਵੀਆਂ ਰੱਖਿਓ ਜੀ। ਇਹ ਦੇਖੋ, ਜੋੜ ਆਪਾਂ ਪਾ ਲਿਆ ਜੀ। ਇੱਕ ਮੈਂ ਧਾਗਾ ਅਲੱਗ ਕਲਰ ਦਾ ਤੁਹਾਨੂੰ ਦਿਖਾਉਣ ਲਈ ਵਰਤਿਆ ਗਾ, ਤਾਂ ਕਿ ਤੁਹਾਨੂੰ ਵੀ ਸਿਲਾਈ ਦਾ ਪਤਾ ਲੱਗ ਸਕੇ। ਸੇਮ ਕਲਰ ਦਾ ਧਾਗਾ ਆਪਾਂ ਨੇ ਨਹੀਂ ਵਰਤਿਆ। ਇਹ ਦੇਖੋ ਜੀ, ਇਹ ਜੋੜ ਪਾ ਲਿਆ ਹੁਣ ਆਪਾਂ ਨੇ। ਹੁਣ ਜਿਹੜਾ ਇਹ ਜੋੜ ਹੈ, ਇਹਨੂੰ ਪ੍ਰੈਸ ਕਰ ਲਾਂਗੇ, ਇਹਦੇ ਦੋਨੋਂ ਸਾਈਡਾਂ ਕੱਢ ਲਾਂਗੇ ਜੀ। ਸਿਲਾਈ ਸੈਂਟਰ 'ਚ ਰੱਖ ਲਾਂਗੇ, ਇੱਕ ਕਿਨਾਰਾ ਦੂਸਰੀ ਸਾਈਡ ਮੋੜ ਦਾਂਗੇ, ਦੂਜਾ ਇੱਧਰਲਾ ਕੱਪੜਾ ਇੱਧਰਲੀ ਸਾਈਡ ਮੋੜ ਦਾਂਗੇ। ਇਹਦੇ ਨਾਲ ਜਦੋਂ ਆਪਾਂ ਡੋਰੀ ਬਣਾਵਾਂਗੇ ਜੀ, ਉਦੋਂ ਆਪਾਂ ਨੂੰ ਵੀ ਸਿੱਧੀ ਕਰਨ ਵੇਲੇ ਦਿੱਕਤ ਨਹੀਂ ਆਊਗੀ। ਹੁਣ ਆਪਾਂ ਡੋਰੀ ਬਣਾਉਣ ਲਈ ਰੱਖਣਾ ਜੀ ਇਹਦਾ ਪੁੱਠਾ ਵੀ, ਜਿਵੇਂ ਜੋੜ ਵਾਲਾ ਪਾਸਾ ਬਾਹਰ ਹੀ ਰੱਖ ਲੈਣਾ ਗਾ।
ਇਹਦੇ ਲਈ ਆਪਾਂ ਨੂੰ ਪੈਰ ਪੈਰ ਦੀ ਸਿਲਾਈ ਲਾਉਣੀ ਹੈ। ਬਸ ਐਵੇਂ ਜੋ ਜਿਹੜੀ ਡੋਰੀ ਦਾ ਕੱਪੜਾ ਗਾ, ਇਹਨੂੰ ਤੁਸੀਂ ਅੱਗੋਂ ਵੀ ਖਿੱਚ ਕੇ ਰੱਖਿਓ ਅਤੇ ਪਿੱਛੋਂ ਵੀ ਖਿੱਚ ਖਿੱਚਣਾ, ਕਿਉਂਕਿ ਜੇਕਰ ਆਪਣੀ ਸਿਲਾਈ ਵੀ ਇਹ ਰੇਬ ਕੱਪੜਾ ਹੈ, ਇਹ ਜਦੋਂ ਆਪਾਂ ਇਹਨੂੰ ਪਲਟਾਂਗੇ ਇਹ ਸਟਿਚ ਹੋ ਜਾਂਦਾ, ਜਿਵੇਂ ਆਪਾਂ ਕਹਿੰਦੇ ਹਾਂ ਵੀ ਲਫ ਜੇ ਜਾਂਦਾ ਗਾ। ਜੇਕਰ ਆਪਾਂ ਸਿਲਾਈ ਪਹਿਲਾਂ ਹੀ ਕੱਪੜਾ ਖਿੱਚ ਕੇ ਮਾਰਾਂਗੇ ਜੀ, ਤਾਂ ਆਪਣੀ ਸਿਲਾਈ ਥੋੜ੍ਹੀ ਜਿਹੀ ਲੂਜ਼ ਰਹੂਗੀ, ਫਿਰ ਜਦੋਂ ਆਪਾਂ ਡੋਰੀ ਪਲਟਾਂਗੇ ਉਦੋਂ ਇਹਦੇ ਟਾਂਕੇ ਜਿਹੜੇ ਟੁੱਟਣਗੇ ਨਹੀਂ। ਇਹ ਚੀਜ਼ ਦਾ ਖਾਸ ਖਿਆਲ ਰੱਖਿਓ ਜੀ। ਦੇਖੋ, ਪੈਰ ਪੈਰ ਦੀ ਆਪਾਂ ਨੇ ਸਿਲਾਈ ਲਾਈ ਹੈ ਜੀ, ਪੈਰ ਤੋਂ ਵੀ ਥੋੜ੍ਹੀ ਜਿਹੀ ਘੱਟ ਰੱਖਿਓ, ਵੀ ਜਿੰਨੀ ਬਰੀਕ ਡੋਰੀ ਬਣਦੀ ਹੈ ਉਨੀ ਜ਼ਿਆਦਾ ਵਧੀਆ ਲੱਗਦੀ ਹੈ। ਹੁਣ ਆਪਾਂ ਨੇ ਪਲਟਣਾ, ਜਦੋਂ ਆਪਾਂ ਥੋੜ੍ਹੀ ਜਿਹੀ ਇਹਦੀ ਐਂਡ ਕਰਨਾ ਜੀ, ਉਦੋਂ ਥੋੜ੍ਹੀ ਜਿਹੀ ਚੌੜਾਈ ਵਧਾ ਦਿਓ, ਤਾਂ ਕਿ ਜਦੋਂ ਪਲਟਾਂਗੇ ਆਪਾਂ ਇਹਨੂੰ ਫਿਰ ਆਪਾਂ ਨੂੰ ਆਸਾਨੀ ਰਹੇ। ਅਤੇ ਜਿਹੜਾ ਆਪਾਂ ਐਕਸਟਰਾ ਕੱਪੜਾ ਜੀ, ਪੈਰ ਪੈਰ ਜਿੰਨਾ ਕੱਪੜਾ ਰੱਖ ਕੇ ਬਾਕੀ ਆਪਾਂ ਇਹਦੇ ਵਿੱਚੋਂ ਕਟਿੰਗ ਕਰ ਦਾਂਗੇ। ਇਹਨੂੰ ਆਪਾਂ ਸਾਰੇ ਨੂੰ ਜਿੱਥੋਂ ਵੀ ਵੱਧ ਘੱਟ ਕੱਪੜਾ ਆਪਾਂ ਉੱਥੋਂ ਸਾਰਾ ਕਟਿੰਗ ਕਰ ਲਾਂਗੇ ਜੀ। ਹੁਣ ਆਪਾਂ ਇਹਨੂੰ ਫਿਰ ਇਸ ਤੋਂ ਬਾਅਦ ਪਲਟਣਾ, ਪਹਿਲਾਂ ਹੀ ਨਹੀਂ ਪਲਟਣਾ। ਇਹ ਫਿਨਿਸ਼ਿੰਗ ਇਸ ਤਰੀਕੇ ਨਾਲ ਹੀ ਆਊਗੀ ਆਪਣੀ ਡੋਰੀ ਦੇ ਵਿੱਚ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਜੀ, ਆਪਾਂ ਪੈਰ ਪੈਰ ਦੀ ਸਿਲਾਈ ਲਾਈ ਹੈ। ਇਹ ਦੇਖੋ, ਹੁਣ ਇਹ ਜਿਹੜੀ ਡੋਰੀ ਹੈਗੀ ਇਹ ਬਣ ਗਈ ਹੈ ਅਤੇ ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ। ਤੁਸੀਂ ਚਾਹੇ ਇਹ ਕੋਈ ਵੱਡੀ ਸਿਲਾਈ ਲੈ ਸੂਈ ਲੈ ਲਿਓ, ਭਾਵੇਂ ਕੋਈ ਤੁਹਾਡੇ ਕੋਲ ਮਸ਼ੀਨ ਵਾਲੀ ਸੂਈ ਪਈ ਹੋਵੇ, ਉਹਦੇ ਵਿੱਚ ਤੁਸੀਂ ਨਾ ਜਿਵੇਂ ਆਪਾਂ ਸੂਈ 'ਚ ਧਾਗਾ ਪਾਉਂਦੇ ਹਾਂ ਮਸ਼ੀਨ 'ਚ, ਉਸ ਤਰ੍ਹਾਂ ਡਬਲ ਫੋਲਡ ਕਰਕੇ ਚਾਰ ਲੜਾ ਧਾਗਾ ਬਣਾ ਲਿਓ ਤੁਸੀਂ, ਕਿਉਂਕਿ ਧਾਗਾ ਜਿਹੜਾ ਮਜ਼ਬੂਤ ਹੋਣਾ ਚਾਹੀਦਾ, ਵੀ ਇਹ ਨਾ ਹੋਵੇ ਆਪਾਂ ਅੱਧ ਵਿਚਾਲੇ ਇਹ ਟੁੱਟ ਜੇ ਜਦੋਂ ਆਪਾਂ ਡੋਰੀ ਖਿੱਚਣੀ ਹੈ। ਇਹਦੀ ਆਪਾਂ ਗੱਠ ਦੇ ਲਾਂਗੇ ਜੀ ਇਸ ਤਰੀਕੇ ਨਾਲ। ਹੁਣ ਆਪਾਂ ਇਹਨੂੰ ਸੂਈ ਨੂੰ ਨਾ ਉੱਧਰਲੇ ਕਿਨਾਰੇ 'ਤੇ ਲੈ ਜਾਂਗੇ, ਇੱਥੋਂ ਲੰਘਾ ਲਾਂਗੇ ਜੀ। ਇਹਦੇ ਵਿੱਚ ਤੁਸੀਂ ਸੂਈ ਇਸ ਤਰੀਕੇ ਨਾਲ ਲੰਘਾ ਲਿਓ। ਤੁਸੀਂ ਮੈਂ ਨਾਲ ਦੀ ਨਾਲ ਵੀ ਪਲਟ ਸਕਦੀ ਸੀ ਜੀ, ਪਰ ਤੁਹਾਨੂੰ ਦਿਖਾਉਣ ਲਈ ਆਪਾਂ ਬਿਲਕੁਲ ਹੌਲੀ ਹੌਲੀ ਇਹਨੂੰ ਪਲਟਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕਈ ਵਾਰੀ ਦਿੱਕਤ ਜਿਹੀ ਆ ਜਾਂਦੀ ਹੈਗੀ। ਮੈਂ ਤੁਹਾਨੂੰ ਦਿਖਾ ਰਹੀ ਹਾਂ, ਜਿਵੇਂ ਕਈ ਵਾਰੀ ਇਹ ਹੁੰਦਾ ਗਾ ਵੀ ਉਸੇ ਟਾਈਮ ਆਪਣੀ ਜਦੋਂ ਧਾਗਾ ਖਿੱਚਦੇ ਹਾਂ ਐ ਨਹੀਂ ਪਲਟੀ ਜਾਂਦੀ। ਇਹਨੂੰ ਆਪਾਂ ਨਹੁੰ ਨਾਲ ਥੋੜ੍ਹਾ ਜਿਹਾ ਕੱਪੜੇ ਨੂੰ ਖਿੱਚ ਜੇ ਲਵਾਂਗੇ, ਫਿਰ ਆਪਾਂ ਹਲਕਾ ਹਲਕਾ ਇਹਨੂੰ ਉੱਧਰੋਂ ਧਾਗਾ ਖਿੱਚਾਂਗੇ, ਜਦੋਂ ਇਹ ਅੰਦਰ ਚਲਾ ਜਾਊਗਾ ਕੱਪੜਾ, ਫਿਰ ਇਹ ਸਿੱਧੀ ਹੁੰਦੀ ਜਾਊਗੀ ਜੀ। ਬਸ ਇਸ ਤਰੀਕੇ ਨਾਲ ਤੁਸੀਂ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਸੈੱਟ ਕਰ ਕਰਕੇ ਪਲਟ ਲਿਓ, ਕਿਉਂਕਿ ਜਿੰਨੀ ਮਿਹਨਤ ਜੀ ਇਹਨੂੰ ਬਣਾਉਣ 'ਤੇ ਲੱਗਦੀ ਆ, ਕੱਟਣ 'ਤੇ ਲੱਗਦੀ ਆ, ਉਨੀ ਆਪਾਂ ਆਰਾਮ ਨਾਲ ਇਹਨੂੰ ਪਲਟਣਾ ਜੀ। ਇਹ ਨਹੀਂ ਕਰਨਾ ਵੀ ਆਪਾਂ ਐਵੇਂ ਖਿੱਚ ਲਿਆ, ਆਪਣਾ ਧਾਗਾ ਟੁੱਟ ਗਿਆ, ਆਪਣੀ ਸਾਰੀ ਮਿਹਨਤ ਬੇਕਾਰ ਹੈ, ਹੈ ਨਾ। ਇਹ ਦੇਖੋ, ਤੁਸੀਂ ਇਸ ਤਰੀਕੇ ਨਾਲ ਇਹਨੂੰ ਸਿੱਧੀ ਕਰ ਲਿਓ। ਜਿਵੇਂ ਇਹ ਦੇਖੋ, ਇੱਥੋਂ ਇਹ ਅੜ ਜੇ ਗਿਆ ਸੀ ਥੋੜ੍ਹਾ ਜਿਹਾ, ਆਪਾਂ ਨੇ ਨਹੁੰ ਨਾਲ ਸੈੱਟ ਕਰ ਲਿਆ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਸਾਰੀ ਡੋਰੀ ਹੈ ਜਿਹੜੀ ਇਹਨੂੰ ਪਲਟ ਸਕਦੇ ਹੋ। ਬਹੁਤ ਹੀ ਸੋਹਣੀ ਲੱਗਦੀ ਹੈ ਜੀ ਇਹ ਡੋਰੀ, ਜਿਵੇਂ ਆਪਾਂ ਲਟਕਣ ਲਾਉਣੇ ਹੋਣ, ਹੈ ਨਾ, ਡਿਜ਼ਾਈਨਦਾਰ ਲਟਕਣ ਬਹੁਤ ਸੋਹਣੇ ਬਣ ਰਹੇ ਨੇ ਅੱਜ ਕੱਲ੍ਹ, ਹੈ ਨਾ।
ਗਲੇ ਤੇ ਵੀ ਆਪਾਂ ਡਿਜ਼ਾਈਨ ਬਣਾਉਂਦੇ ਆ ਜੀ ਡੋਰੀ ਪਾ ਕੇ, ਬਾਜੂ ਤੇ ਕਈ ਵਾਰੀ ਕੋਈ ਫੁੱਲ ਬਣਾਉਣਾ ਪੈ ਜਾਂਦਾ ਹੈਗਾ। ਬਾਕੀ ਡੋਰੀਆਂ ਰੈਡੀਮੇਡ ਵੀ ਮਿਲ ਜਾਂਦੀਆਂ ਨੇ ਜੀ, ਪਰ ਆਪਾਂ ਨੂੰ ਹੁੰਦਾ ਵੀ ਜਦੋਂ ਆਪਾਂ ਕੋਈ ਵਧੀਆ ਡਰੈਸ ਬਣਾ ਰਹੇ ਹੁੰਦੇ ਹਾਂ, ਆਪਾਂ ਨੂੰ ਹੁੰਦਾ ਨਾਲ ਦੇ ਕੱਪੜੇ ਦੀ ਆਪਾਂ ਡੋਰੀ ਲਾਈਏ। ਉਹਦੇ ਲਈ ਤੁਸੀਂ ਇਸ ਤਰੀਕੇ ਨਾਲ ਡੋਰੀ ਬਣਾ ਸਕਦੇ ਹੋ ਜੀ। ਇਹ ਦੇਖੋ, ਮੈਂ ਜਿਹੜੀ ਡੋਰੀ ਆ ਉਹ ਪਲਟ ਲਈ, ਥੋ ਥੋੜ੍ਹੀ ਜਿਹੀ ਰਹਿ ਗਈ ਮੇਰੀ ਡੋਰੀ ਇਹਨੂੰ ਸਿੱਧੀ ਕਰਨ ਕਣੀਓ। ਇਸ ਤਰੀਕੇ ਨਾਲ ਜੀ ਤੁਸੀਂ ਇਸ ਤੋਂ ਵੀ ਬਰੀਕ ਡੋਰੀ ਬਣਾ ਸਕਦੇ ਹੋ, ਜਿੰਨੀ ਵੀ ਬਰੀਕ ਬਣਾਉਣੀ ਹੋਵੇ, ਬਸ ਆਪਣੀ ਸੂਈ ਲੰਘਣੀ ਜ਼ਰੂਰੀ ਹੈ ਵਿੱਚ ਦੀ। ਤੁਸੀਂ ਡੋਰੀ ਬਣਾ ਸਕਦੇ ਹੋ ਜੀ। ਇਸ ਤੋਂ ਚੌੜੀ ਬਣਾਉਣੀ ਹੈ ਤਾਂ ਥੋੜ੍ਹੀ ਜਿਹੀ ਵੀ ਜਗ੍ਹਾ ਘੱਟ ਵੱਧ ਰੱਖ ਕੇ ਸਿਲਾਈ ਮਾਰ ਲਿਓ, ਉਨੀ ਚੌੜੀ ਬਣ ਜੂਗੀ। ਆਪਾਂ ਫਰੋਕ 'ਤੇ ਤਣੀਆਂ ਲਾਉਣੀਆਂ ਹੋਣ, ਉਹਦੇ ਲਈ ਤੁਸੀਂ ਦੋ ਇੰਚ ਦੀ ਕਟਿੰਗ ਕਰਕੇ ਇੱਕ ਇੰਚ ਚੌੜੀ ਡੋਰੀ ਬਣਾ ਸਕਦੇ ਹੋ। ਇਹ ਦੇਖੋ ਜੀ, ਕਿੰਨੀ ਸੋਹਣੀ ਆਪਣੀ ਸਫਾਈ ਨਾਲ ਡੋਰੀ ਬਣੀ ਹੈ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਟਰਾਈ ਕਰਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਆ ਕਰੋ। ਇਹ ਹੁਣ ਜਿਹੜੀ ਆਪਣੀ ਸੂਈ ਹੈ, ਇਹਨੂੰ ਆਪਾਂ ਹੁਣ ਬਸ ਧਾਗਾ ਤੋੜ ਦਾਂਗੇ ਜੀ। ਡੋਰੀ ਜਿਹੜਾ ਆਪਣਾ ਕੰਮ ਸੀ ਉਹ ਹੋ ਗਿਆ। ਧੰਨਵਾਦ ਜੀ।